ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਜਿੰਮੀ ਕਾਸੀ ਲੈ ਵੀ ਲੰਬੜ ਤੇਰੇ ਵਾਸਤੇ 500 ਦੇ ਮਾਣ ਤੇ ਸਨਮਾਨ ਪੁੱਜਦੇ ਹੋਏ ਨੇ। ਮੈਂ ਪੰਮੇ ਨਵਾਜੀਪੁਰੀਏ ਦੀ ਗੱਲ ਕੀਤੀ ਮੇਰੇ ਵੀਡੀਓ, ਆਪ ਵੀ ਤਕੜੀ Kabaddi ਖੇਡੀ ਹੈ ਤੇ ਚੋਟੀ ਚੋਟੀ ਦੇ ਮੱਲ ਸਾਡੀ ਖੇਡ Kabaddi ਨੇ ਦਿੱਤੇ, ਪਰ Fateh jand ਇਸ ਵੇਲੇ ਆਓ ਸਾਹਮਣੇ ਬੱਲੇ ਬੱਲੇ ਕਰਵਾਉਂਦਾ ਹੋਇਆ ਸਤਨਾਮ ਸਿੰਘ ਜੀ ਲੰਬੜਦਾਰ ਉਹਨਾਂ ਵੱਲੋਂ।
ਵਿੱਕੀ ਸ਼ੰਮੀਪੁਰ, ਲਾਲ ਬਾਈ ਹੋਰੀ ਨਾਲ ਜਗੀਰ ਹੋਰਾਂ ਦਾ ਮੇਰੇ ਵੀਰੋ ਵੱਡਾ ਸਹਿਯੋਗ ਹੋ। 9 ਫਰਵਰੀ ਬਰਨਾਲਾ ਕਲਾਂ ਦੇ ਖੇਡ ਮੇਲੇ ਦੀ ਹੋ। ਲਓ ਸਾਹਮਣੇ ਗੱਭਰੂ ਜੱਜ Kabaddi ਪਾਉਂਦਾ, ਆਹ ਫਤਿਹ ਤੇ ਜੱਜ, ਟੱਕਰ ਬਰਾਬਰ ਦੀ, ਆਹ ਟੱਕਰ ਬਰਾਬਰ ਦੀ, ਟੱਕਰ ਬਰਾਬਰ ਦੀ, ਟੱਕਰ ਬਰਾਬਰ ਦੀ। ਹੁਣ ਰਾਜੂ ਦੇ ਦਈਏ 500, ਰਾਜੂ ਕਹਿੰਦਾ 500 ਦੇ ਦੇ।
ਉਧਰ ਜਸਵੀਰ ਸਿੰਘ ਜੀ ਤੇ ਸਰਜੀਤ ਸਿੰਘ ਜੀ, ਸੰਤਨਾਮ ਸਿੰਘ ਜੀ ਲੰਬੜ ਉਹਨਾਂ ਵੱਲੋਂ ਵੀ ਆ ਜੱਫੇ ਤੇ ਦਵਿੰਦਰ ਸਿੰਘ ਜੀ ਘਲੋਟੀ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਏ ਸਾਹਮਣੇ ਗੁਰਬਾਜ, ਗੁਰਬਾਜ ਸਲਾਣੇ ਵਾਲਾ ਤੇ ਫਤਿਹ, ਫਤਿਹ, ਫਤਿਹ।
ਆਹ ਸਾਲ ਵੀ
ਜੀਤਾ ਬਿਲਗਾ ਕਹਿੰਦਾ ਦੇ ਦੇ 500।
ਓਏ ਤਾੜੀਆਂ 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 ਸਿਰਾ।
ਜੀਤਾ ਬਿਲਗਾ। ਉਧਰ ਰਾਜੂ ਰਾਮੂ ਵਾਲੀ ਹੈ, ਨਾਲ ਜੀਤਾ ਬਿਲਗਾ ਤੇ ਬਲਜੀਤ ਚਾਚਾ ਕਹਿੰਦਾ ਵੀ ਦੇ ਦੇ ਫਤਿਹ। ਪਾਸੇ bazi jand ਦੇ ਚੰਡੇ ਹੋਏ ਪੱਠੇ ਖੇਡਦੇ ਆ। ਲਓ ਦੇਖੋ ਹੁਣ ਲੱਡਾ ਬੱਲਪੁਰੀਆ ਆ, ਕਹਿੰਦੇ ਫਤਿਹ bazi jand ਦਾ ਪੁੱਤਰ। ਲੈ ਵੀ ਜੀਤਿਆ, ਹੁਣ 1000 ਲਿਆ ਫਤਿਹ ਨੇ, ਜਫਾ ਲਾਤਾ ਬਲਜੀਤ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ Kabaddi ਅਪਡੇਟ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।